Vertical どうも。 ਅਰਦਾਸ ਕੀਤੀ ਚਾਹੇ ਥੱਲੇ ਜੀ ਜੀ ਮਨ ਸਾਡੇ ਇੱਕ ਪਾਸੇ ਦੇਣ ਕੋਲ ਗਏ ਚਾਰ ਸਾਧੀਆਂ ਰਸੂ ਪਾਣੀ ਨੂੰ ਪਾਣੀ ਦੇ ਇੱਥੇ ਆ ਜਾਣਗੇ ਅਰਦਾਸ ਸਿੱਕਾ ਦੇ ਜੀ ਤੁਹਾਨੂੰ ਮੈਂ ਬਤ ਕਰ ਰਿਹਾ ਉਹ ਮਾਤੰਦ ਤੱਕ ਉਹ ਨਹੀਂ ਬੜਾ ਦਾ ਅਸਰਾ ਦੇਖਣਾ ਹੁੰਦਾ ਉਹ ਵੀ ਜੇ ਅਰਦਾਸ ਟਿਕ ਤੱਕ ਤੁਸੀਂ ਬੈਠੇ ਰਹੋ ਇਹ ਖੜੂ ਜਾਣਾ ਹੈ ਪਰ ਸਾਥੇ ਹੋ ਜਾਣਾ ਹਰਾਨਾ ਕਰਨ ਆਹ ਤੋਂ ਸਿਕੁਆਇਰ ਦੋ ਸਿਕੁਆਇਰ ਨੰਦਰਾਜ ਜੀ ਬੜੇ ਸੇਵਾਦਾਰ ਪਾਣੀ ਪਾਣੀ ਦਾ ਗਲਾਸ ਲੈ ਆਓ ਜੀ ਪੂਰੀ ਓਕੇ ਤੇ ਆਹ ਜੀ ਬਾਣੀ ਦਾ ਗਲਾਸ ਲੈ ਹਾਂ ਕੋਲ ਦੱਸੋ ਪੰਜਾਲ ਲੈ ਆਓ ਗਲਾਸੋਂ ਅੱਛੀ ਕੋਈ ਅਰੇ ਦਾਦੀ ਜੀ ਤੁਮੇ ਵਾਰ ਨਹੀਂ ਕਰਾ ਆਦੇ ਸਿਰ ਵਿੱਚ ਇਹ ਨੂੰ ਕੋਈ ਜੇ ਦਰੋਂ ਬੋਲੋ ਜੀ ਵਾਹਿਗੁਰੂ ੴ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ ਗੁਰੂ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸੇ ਪ੍ਰਭੰਤ ਪਗਿ ਸਮਰ ਕਾ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਹੋਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ ਅਰਜਨ ਹਰ ਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈ ਹੈ ਤਿਸਿਠਾ ਸਭ ਦੁਖ ਜਾਏ ਇੱਕ ਬਹਾਦਰ ਸਿਮਰਿਆ ਘਰੋਂ ਨੋਂ ਨਿਦਿਆ ਬੈ ਧਾਏ ਸਭ ਖਾਈ ਹੋਏ ਸਹਾਰੇ ਦਸਵਾ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਏ ਹੋਏ ਸਹਾਰੇ ਦਸਾਂ ਪਾਤਸ਼ਾਹਿਆਂ ਕੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਬਾਗ ਦਿਗਾ ਸਾ ਧਿਆਨਤਰ ਕੇ ਬੁਣ ਜਾਈ ਹੂੰ ਪੰਜਾਬ ਪਿਆਰਿਆਂ ਚੋਂ ਸਾਹਿਬਜ਼ਾਦਿਆਂ 40 ਮੁਕਤੇ ਆ ਹੱਥੀਆਂ ਜੱਪੀਆਂ ਤੱਪੀਆਂ ਇਨਾਪ ਜੀ ਦਾ ਨਾਮ ਜੱਪਿਆ ਵੜ ਕੇ ਛਕਿਆ ਢੇਗ ਚਲਾਈ ਢੇਗ ਵਾਰੀ ਦੇਖ ਕੇ ਅੰਨਕ ਕੀਤਾ ਇਨਾ ਪਿਆਰਿਆਂ ਸਤਿਆਰਿਆਂ ਸਿਰਕਵਾਨਾ ਜੀ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਸਾਹਿਬ ਬੋਲਾ ਦੇ ਵਾਹਿਗੁਰੂ ਇਨਾ ਸਿੰਘਾਂ ਸਿੰਘਣੀਆਂ ਧਰਮਹਿਤ ਸੀਸ ਦਿੱਤੇ ਬੰਦ ਬੰਦ ਕਟਵਾਏ ਉਪਰੀਆਂ ਲੋਹਾਈਆਂ ਚਰਕੀਆਂ ਤੇ ਚੜਿਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇ ਸਾਸ ਸੁਆਸਾ ਨਾਲ ਨਿਭਾਈ ਇਹਨਾਂ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਸਾਹਿਬ ਬਲਾ ਜੀ ਵਾਹਿਗੁਰੂ ਪੰਜਾਂ ਤੱਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਤਰ ਕੇ ਖਾਲਸਾ ਜੀ ਸਾਹਿਬ ਬਲਾ ਜੀ ਵਾਹਿਗੁਰੂ ਅਸਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕਾ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਜਿਤੇ ਆਵੈ ਜਿਤੇ ਆਵਨ ਕਾ ਸਦਕਾ ਸਰਬ ਸੁਖ ਹੋਏ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਕਹਾਂ ਰੱਛਿਆ ਰਿਆਇ ਤੈਗ ਏਕ ਫਤਿਹ ਬਿਰਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸੇ ਦੀ ਕੇ ਬੋਲ ਬਾਲੇ ਬੋਲੇ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾਤ ਕੇਸ ਦਾਤ ਰਹਿਤ ਦਾਤ ਵਿਵੇਕ ਦਾਤ ਵਿਸਾਹ ਦਾਤ ਉਸਾ ਦਾਤ ਗਾਨਾ ਸਿਰ ਦਾਤ ਨਾਮ ਦਾਤ ਸ੍ਰੀ ਅੰਮ੍ਰਿਤਸਰ ਜੀ ਕੇ ਇਸ਼ਾਨ ਝੌਂਕੀਆਂ ਝੰਡੇ ਬੁੰਗੇ ਜੁਗੋ ਜੁਗਿਆ ਟਲ ਸਦਾ ਧਰਮ ਕਾ ਦੇਕਾਰ ਹੋਏ ਖਾਲਸਾ ਜੀ ਸਾਹਿਬ ਬੋਲੇ ਜੀ ਵਾਹਿਗੁਰੂ ਸਿਖਾਂ ਦਾ ਮਨਨੀਵਾ ਮਤ ਦੀ ਮਤ ਦੇ ਰਾਖੇ ਆਪ ਵਾਹਿਗੁਰੂ ਇਹ ਅਕਾਲ ਪੁਰਖੇ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜੀਓ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਨਾਂ ਤੋਂ ਪੰਥ ਖਾਲਸਾ ਜੀ ਨੂੰ ਵੀ ਛੋੜਿਆ ਗਿਆ ਹੈ ਖੁੱਲੇ ਦਿਦਾਰੇ ਸੇਵਾ ਸੰਭਾਲਦਾ ਦਾਗ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਇਹ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨੇਉਟੀਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਹੈ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਧੰਨ ਧੰਨ ਬਾਬਾ ਫਤੇ ਸਿੰਘ ਜੀ ਧੰਨ ਧੰਨ ਮਾਤ ਗੁਦਰਪੁਰ ਜੀ ਦੇ ਮਹਾਨ ਸ਼ਹੀਦੀ ਸਥਾਨਾਂ ਤੇ ਫਤੇ ਦੀ ਧਰਤੀ ਸ੍ਰੀ ਫਤੇਗੜ ਸਾਹਿਬ ਇੱਥੇ ਦਾਤਾਰ ਪਾਤਸ਼ਾਹ ਜੀਓ ਆਪ ਜੀ ਦੇ ਦਰੋਂ ਕਰੋ ਵਰਸਾਏ ਹੋਏ ਧੱਕਾਂ ਦੇ ਪਹਿਰੇਦਾਰ ਪੰਜਾਬ ਦੇ ਲੋਕਾਂ ਦੇ ਹਿੱਤਾਂ ਵਾਸਤੇ ਆਪਣੀ ਜ਼ਿੰਦਗੀ ਨੂੰ दांव ਤੇ ਲਾ ਕੇ ਭੁੱਖ ਹੜਤਾਲ ਤੇ ਬੈਠੇ ਸਰਦਾਰ ਜਗਜੀਤ ਸਿੰਘ ਜੀ ਦਾ ਅੱਲਾ ਜੀ ਦਾਤਾਰ ਪਾਤਸ਼ਾਹ ਜੀ ਆਪ ਜੀ ਦੇ ਦਰ ਦੇ ਉੱਤੇ ਸਿੱਖ ਸੰਗਤਾਂ ਦੇ ਬਚਨਾਂ ਨੂੰ ਪ੍ਰਵਾਨ ਕਰਕੇ ਮਹਾਰਾਜ ਆਪ ਜੀ ਦੇ ਚਰਨਾ ਵਿੱਚ ਸੱਚੇ ਪਾਤਸ਼ਾਹ ਜੀ ਅੱਜ ਭੁੱਖ ਹੜਤਾਲ ਖਤਮ ਕਰਨ ਲੱਗੇ ਦਇਆ ਕਰਨੀ ਮਹਾਰਾਜ ਛੇਤੀ ਆਬੀ ਬਖਸ਼ਣੀ ਚੜ੍ਹਦੀ ਕਲਾ ਬਖਸ਼ਣੀ ਸੰਘਰਸ਼ ਚੜ੍ਹਦੀ ਕਲਾ ਵਿੱਚ ਜਾਰੀ ਰੱਖਣ ਦਾ ਬਲ ਬਖਸ਼ਣਾ ਮਹਾਰਾਜ ਪੰਜਾਬ ਦੇ ਹਿੱਤਾਂ ਵਾਸਤੇ ਮਨੁੱਖਤਾ ਦੇ ਭਲੇ ਵਾਸਤੇ ਕਿਰਸਾਨ ਮਜ਼ਦੂਰਾਂ ਦੇ ਹਿੱਤਾਂ ਦੀ ਰਾਖੀ ਵਾਸਤੇ ਮਹਾਰਾਜ ਜੀ ਤਤਪਰ ਹੋ ਕੇ ਸੇਵਾ ਕਰਨ ਦਾ ਬਲ ਬਖਸ਼ਣਾ ਆਪ ਸਿਰ ਤੇ ਹੱਥ ਰੱਖ ਕੇ ਆਪਣੇ ਸੇਵਾਦਾਨ ਸਰਦਾਰ ਜਗਜੀਤ ਸਿੰਘ ਅੱਲਾ ਜੀ ਤੇ ਉਹਨਾਂ ਦੇ ਸਮੂਹ ਸਾਥੀਆਂ ਪਾਸੋਂ ਸੇਵਾਵਾਂ ਲੈਣੀਆਂ ਪਾਤਸ਼ਾਹ ਕਿਰਪਾ ਕਰਨੀ ਮਹਾਰਾਜ ਆਪਣੇ ਬੱਚਿਆਂ 'ਚ ਪਿਆਰ, ਏਕਤਾ, ਇਤਿਹਾਸ ਦੀ ਦਾਤ ਬਖਸ਼ਣੀ ਸੱਚੇ ਸਾਹਿਬ ਦੀ ਆਪ ਸਹਾਈ ਹੋ ਕੇ ਹਮਦੇ ਸਮੇਂ ਵਿੱਚ ਚੜ੍ਹਦੀ ਕਲਾ ਵਿੱਚ ਸੰਘਰਸ਼ ਨੂੰ ਹੋਰ ਤੇਜ਼ ਕਰਨ ਦਾ ਬਲ ਬਖਸ਼ਿਸ਼ ਕਰਨਾ ਮਹਾਰਾਜ ਸਦਾ ਇਹ ਯੋਧੇ ਆਪਣੇ ਹੱਕਾਂ ਹਿੱਤਾਂ ਵਾਸਤੇ, ਮਨੁੱਖਤਾ ਵਾਸਤੇ ਜੂਝਦੇ ਰਹਿਣ ਤਾਨ ਕਲਗੀਧਰ ਪਾਤਸ਼ਾਹ ਜੀ ਦੇ ਫਰਜ਼ੰਦਾਂ ਦੇ ਸ਼ਹੀਦੀ ਥਾਨ ਤੇ ਅੱਜ ਸਾਰੀ ਸੰਗਤ ਦੇ ਬਚਨਾਂ ਨੂੰ ਮੰਨਦਿਆਂ ਆਪ ਜੀ ਦੇ ਦਰ ਦੇ ਪ੍ਰੀਤਵਾਨ ਦਲ ਪਾਣ ਛੱਕ ਕੇ ਕੋਖੜ ਤਲ ਨੂੰ ਮਰਨ ਵਰਤ ਨੂੰ ਖਤਮ ਕਰਨਗੇ ਸੰਘਰਸ਼ ਨੂੰ ਸਦਾ ਜਾਰੀ ਰੱਖਣ ਵਾਸਤੇ ਆਖਰੀ ਸਾਹ ਤੱਕ ਨਿਭਾਉਣ ਵਾਸਤੇ ਤਤਪਰ ਰਹਿਣ ਦਾ ਮਹਾਰਾਜ ਆਪ ਜੀ પાસે ਅਸੀਸਾਂ ਮੰਗਦੇ ਹਾਂ ਚੜ੍ਹਦੀ ਕਲਾ ਬਖਸ਼ਣੀ ਦਾਤਾ ਜੀ ਪਵਿੱਤਰ ਕਨਾਤ ਪ੍ਰਸ਼ਾਦ ਜੀ ਕੀ ਦੇਗਦਾਰ ਹਾਜ਼ਰ ਹੈ ਆਪ ਜੀ ਦੇਦਾਰ ਪਰਵਾਨ ਹੋਵੇ ਪਰਵਾਨਤ ਪ੍ਰਸ਼ਾਦ ਸੰਗਤ ਵਿੱਚ ਵਰਤੇ ਕਰੋ ਕਿਰਪਾ ਇਲਾਹੀ ਹੁਕਮ ਬਖਸ਼ ਕੇ ਅਸੀਸਾਂ ਦਿਓ ਸੁਖ ਹੋਵੇ ਨਾਮ ਚਿਤ ਆਵੇ ਨਾਮ ਗੁਰੂ جالك <applause> يا <applause> हान <laughs> <laughs>

ਆਹ ਰੋਹ ਗਾ ਲਓ ਇਹਦੀ ਆਵਾਜ਼ ਆ ਕੋ ਮੜ ਕੇ ਸਾਈਡ ਤੇ ਹੋ ਜਾਣਾ ਸੋਨਾ ਸ੍ਰੀ ਅਕਾਲ ਆ ਗਿਆ ਜੀ ਜੇ ਹਾਂ ਆ ਗਿਆ ਆ ਗਿਆ ਮੈਂ ਨਹੀਂ ਗੱਲ ਨਹੀਂ ਹੋ ਰਹੀ ਅੱਜ ਆ ਵੀਡੀਓ ਆ ਰਿਹਾ